ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਹਿ ਪਾਤਸ਼ਾਹੀ ਦਸਵੀਂ ਕਵਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹੱਥ ਤੇ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਿਤਪਾਰਾ ਅਮਰੇ ਦੁਲਟ ਸਵੇ ਤੁਮ ਘਾਵੋ ਆਫਾਤੈ ਮੋਹਿ ਬਚਾਵੋ ਸੁਖੀ ਬਸੈ ਮੋਰ ਉਪਰਵਾਰਾ ਸੇਵਕ ਸੇਕ ਜ਼ਬੈ ਕਰਤਾਰਾ ਮੋਰ ਚਾ ਨਿਜ ਕਰਦੇ ਖਰੀਏ ਸਭੈਨ ਕੋ ਆਜ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੂਰਪਜਨ ਕੀ ਰਹੇ ਪਿਆਸਾ تمہیں ہمارے تاریہ ہے چن چون سطر ہمارے ماریہ ہے آپ مجھے ابریا من کا تراس نیا ہو جو سدا ہماری پشیا شریا جو کرے ہو رچا ਰਾਖ ਲੇ ਹੋ ਮੋਇ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਤੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੋ ਅਵਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀ ਉਹ ਵੇਦ ਰਾਜ ਬ੍ਰਹਮਾ ਜੋ ਥੀ ਉਹ ਜਵਨ ਕਾਲ ਸਭ ਲੋਕ ਸਵਾਦ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕ ਹੈ ਅਵਤਾਰ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਕੋ ਮਾਰੀ ਸਕਲ ਪ੍ਰਜਾ ਜਨੀ ਆਪ ਸੁਵਾਰੀ ਸਿਫਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਫਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਪਲੇ ਬੁਲੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸ ਫੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਟੁਕੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀੜ ਪਛਨ ਖਟ ਖਟ ਕੇ ਪਟ ਪਟ ਕੀ ਜਾਣੈ ਜਬ ਉਦ ਕਰ ਕ ਕਰਾ ਕਰ ਤਾਰਾ ਪ੍ਰਜਾ ਤਰਤ ਦਬ ਦੇਹ ਅਪਾਰਾ ਜਬ ਆ ਕਰ ਕ ਕਰ ਤੂੰ ਕਬਹੂ ਤੁਮੈ ਮਿਲਤ ਦੇਹ ਤਰ ਸਭ ਹੂੰ ਜੇ ਜੇ ਬਦਨ ਸ੍ਰੇਸ਼ਟ ਸਵਤਾਰ ਆਪ ਆਪਣੀ ਪੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮੋ ਜਾਣਤ ਮੇਦ ਭੇਦ ਅਰ ਆਲਮ ਨਰੰਕਾਰ ਨਿਰਭਕਾਰ ਨਰਲਾੰਭ ਆਦ ਨੀਲਾਨਾਦ ਸੰਭੋਤਕ ਕਮੂਡ ਉਚਾਰਤ ਭੇਦਾ ਜਲ ਤੁਮ ਭੇਉ ਨਾ ਪਾਵਤ ਬੇਦਾ ਕੋ ਕਰ ਪਾਹਨ ਅਨੁਮਾਨ ਤੋ ਮਹਾ ਮੂੜ ਕਛ ਬੇਦਨਾ ਜਾਣਤ ਮਹਾਂ ਦੇਵ ਕੋ ਕਹਿ ਤਸਦਾ ਸਦਾ ਸਰੰਕਾਰ ਕਾ ਚੀਨਤ ਨਹਿ ਕਹਿਵਾ ਆਪ ਆਪਨੀ ਬੁੱਧ ਹੈ ਜੇ ਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕਰੂ ਮਨੁਪਸੁਰੂਪ ਰੰਗ ਪਇਓ ਰਾਵ ਕਹੀ ਭੂਪਾਂਡਜ ਜੇ ਰਸ ਸੇਤਜ ਕਿੰਨੀ ਉਚ ਪਜਖਾਨ ਬਹੋਰ ਰਚ ਦਿਨੀ ਕਹੂੰ ਫੂਲ ਰਾਜਾ ਹਵ ਬੈਠਾ ਕੂੰ ਸਿਮਟ ਪਿਓ ਸੰਗ ਕਰੈ ਕੈਟਾ ਸਿਗਰੇ ਸ੍ਰੇਟ ਦੀ ਕਾਇਆ ਚੰਪੂ ਆਤ ਜੁਗਤ ਸਰੂਪ ਸੁਯੰ ਪਵਰ ਅਬਰਚਾ ਮੇਰੀ ਤੁਮ ਕਰੋ ਸਿਕਿਓ ਬਰ ਸਖ ਸੰਘ ਰੋ ਦੁਸ਼ਟ ਜੀਤੇ ਉਟਵਤ ਉਤਪਤਾ ਸਕਲ ਮਲੇਸ਼ ਕਰੋ ਰਣ ਘਰਤਾ ਜੇ ਆਸ ਤੋਤਾ ਬਰਨੀ ਪਰੇ ਤਨ ਕੇ ਦੁਸ਼ਟ ਦੁਖਤ ਹਵੇ ਮਰੇ ਬਲੁਖ ਜਵਨ ਭਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੈ ਹੈ ਤਾਂ ਕੇ ਕਾਲ ਨਿਕਟਨੈ ਹੈ ਰਸਾ ਹੋਏ ਤੈ ਸਭ ਕਾਲਾ ਦੁਸ਼ਟ ਅਰੇ ਸਟ ਰੈਣ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨ ਹਰ ਹੋਤਾ ਕੇ ਤਾ ਪੰਖ ਮੋਹਰ ਹੋ ਰਦ ਸਦ ਕਰਮੋ ਸਭ ਹੋਈ ਦੁੱਟ ਜਾ ਜਬ ਸਕੇ ਨਾ ਕੋਈ ਇਕ ਵਾਰ ਜਨ ਤੁਮੇ ਸੁਬਾਰਾ ਖਾਲ ਪਾਸ ਤੇ ਤਾਹਿ ਉਬਾਰਾ ਜਨ ਨਾਮ ਤਹਾਰੋ ਕਾ ਆਧਾਰ ਦੁ ਦੁੱਟ ਦੋਖ ਤੇ ਰਹਾ ਖੜਗ ਕੇ ਤਮੇ ਸ਼ਰਨ ਤਿਹਾਰੀਆਂ ਆਪਾਤ ਦੇ ਲਿਹੋ ਬਾਰੀ ਸਰਬ ਤੋਰ ਮੋ ਹੋ ਸਹਾਈ ਟੁੱਟ ਦੋਖ ਤੇ ਲਿਹੋ ਬਚਾਈ ਸਵਈਆ ਪਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ RAM ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤੇ ਇਕ ਨਾ ਮੰਨਿਓ ਸਿਮਰ ਸਾਸਤਰ ਵੇਦ ਸਬੈ ਬੋ ਵੇਦ ਕਹੇ ਹਮ ਇਕ ਨਾ ਜਾਣਿਓ ਸ਼ਰੀਅਸ ਬਹਨ ਕਿਰਪਾ ਤੁਮਰੀ ਕਾਜ ਮੈਂ ਨਾ ਕਹਿਉ ਸਭ ਤੋਹਿ ਵਖਾਨਿਉ ਦੁਹਰਾਤ ਸਗਲ ਦੁਆਰ ਕੋ ਛਾੜ ਕਹਿਉ ਤੁਹਾਰੋ ਦਵਾਰ ਬਾਹੀਂ ਗਹਿ ਕੀ ਲਾਜਿ ਆਸੁ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਛਾੜ ਕਹਿਉ ਤੁਹਾਰੋ ਦਵਾਰ ਬਾਹੀਂ ਗਹਿ ਕੀ ਲਾਜਿ ਆਸੁ ਗੋਬਿੰਦ ਦਾਸ ਤੁਹਾਰ ੴ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਤਸ਼ਾਹ ਜੀ ਦਸਵੀ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹੱਥ ਤੇ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪਿਤ ਪਾਰਾ ਹਮਰੇ ਦੁਲਟ ਸਭੇ ਤੁਮ ਘਾਵੋ ਆਪਾਤ ਜੈ ਮੋਹਿ ਬਚਾਵੋ ਸੁਖੀ ਬਸੈ ਮੋਰ ਉਪਰਵਾਰਾ ਸੇਵਕ ਸੇਕ ਜਬੇ ਕਰ ਤਾਰਾ ਮੋਰ ਚਾਨਿ ਜ ਕਰਦੇ ਕਰੀਏ ਸਭ ਰਨ ਕੋ ਆਜ ਸੰਘਰੀਏ ਪੂਰਨ ਹੋਏ ਹਮਾਰੀ ਆਸ ਤੂਰਪਜਨ ਕੀ ਰਹੇ ਪਿਆਸਾ ਤੁਮਹੇ ਛਾੜ ਕੋਈ ਅਵਰਣ ਧਿਆਉ ਜੋ ਵਰਚਾ ਹੂੰ ਸੋ ਤੁਮ ਤੇ ਪਾਉ ਸੇਵਕ ਸੇ ਤਮ ਮਾਰੇ ਤਾਰੀ ਹੈ ਝੁੰਝੁਨ ਸਤਰ ਹਮਾਰੇ ਮਾਰੀ ਹੈ ਆਪਾ ਦੇ ਮੁਝੇ ਉਰਿ ਹੈ ਮਨਨ ਕਾਲ ਕਾ ਤਰਾਸ ਨਵਰੀਐ ਹੋਜੋ ਸਦਾ ਹਮਾਰੇ ਪ੍ਰਸ਼ਾਸ ਸ੍ਰੀ ਅਤੂਜੋ ਕਰਿ ਹੋ ਰਚਾ ਰੱਖ ਲਿਹੁ ਮੋਇ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਅੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ کال پی برہماترا کال پی شب جوترا کال پی کرشا سکل کا کیا تماشا جمن کا جو دراج برہما جو تھی یو جمن کال سب لوک سواد نمسکار ہے تاہے ہمارا ਜਦੁਨੇ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸੁਵਾਰੀ ਸਿਪਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਫਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਪਲੇ ਬੁਲੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਅਸਫੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਤੁਗੀ ਸੁਖ ਪਾਏ ਸਾਧਨ ਕੇ ਸੁਕੀ ਏਕ ਏਕੀ ਪੀੜ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੈ ਜਾ ਬੁੱਧ ਕਰਕ ਕਰਤਾ ਰਾ ਪ੍ਰਜਾ ਤਰ ਤਦਵ ਦੇ ਆਪਾਰਾ ਜਬਾ ਕਰਖ ਕਰਤੂ ਕਭੂ ਤੂੰ ਮੈਂ ਮਿਤ ਦੇ ਤਰ ਸਭ ਹੂੰ ਜੇਤੇ ਬੰਨ ਸ੍ਰੇਟ ਸਭ ਤਾਰ ਆਪ ਆਪਣੀ ਪੂਜ ਉਚਾਰੈ ਤੂੰ ਸਭ ਹੀ ਤੇ ਰਹਤ ਨਿਰਾਲਮੋ ਜਾਣਤ ਵੇਦ ਭੇਦ ਅਰ ਆਲਮ ਨਰੰਕਾਰ ਨਿਰਭਕਾਰ ਨਰਲਾਮਬੋ ਆਦ ਨੀਲਾਨਾਦ ਸੰਭੋ ਤਕਮੂਡ ਚਾਰਤ ਭੇਦਾ ਜਰਤ ਭੇਉ ਨਾ ਪਾਵਤ ਬੇਦਾ ਤਾਕੋ ਕਰਪਾਹਨ ਅਨੁਮਾਨ ਤੋ ਮਹਾਮੂਡ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਤਸਦਾ ਸਿਰ ਨਰੰਕਾਰ ਕਾ ਚੀਨਤ ਨਹਿ ਪੈਵੋ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰ ਆਖੈ ਵਿਦ ਸਜਾ ਪ੍ਰਤਮ ਸੰਸਾਰਾ ਏਕੈ ਰੂਪਾਨੁਪਸ ਰੂਪਾ ਰੰਗ ਪਇਉ ਰਾਵ ਕਹੀ ਭੂਪਾਂਡਜ ਜਿਰ ਸੇਤਜ ਕੀਨੀ ਉਤਪਜ ਖਾਨ ਬਹੁਰ ਰਚ ਦਿਨੀ ਕਹੂੰ ਫੂਲ ਰਾਜ ਰਹੈ ਬੈਠਾ ਕੂੰ ਸਿਮਟ ਪਿਉ ਸੰਗ ਕਰੈ ਕੈਟਾ ਸਿਗਰੇ ਸ੍ਰੇਟ ਦਿਖਾਇ ਚੰਪੂ ਆਤ ਜੁਗਤ ਸਰੂਪ ਸੁਯੰ ਪਵ ਅਬਰਚਾ ਮੇਰੀ ਤੁਮ ਕਰੋ ਸੇ ਕੀ ਉਬਰ ਸਿੱਖ ਸੰਗ ਰੋ ਦੁਸ਼ਟ ਜੀਤੇ ਉਤਵਤ ਉਤਪਤਾ ਸਕਲ ਮਲੇਸ਼ ਕਰੋ ਰਣ ਘਰਤਾ ਜੀ ਅਸਤੋ ਤਵ ਸ਼ਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹਵੈ ਮਰੇ ਬੁਰਖ ਜਵਨ ਭਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਲ ਨਿਕਟ ਨੈ ਹੈ ਰਸਾ ਹੋਏ ਤਾਂ ਇਹ ਸਭ ਕਾਲਾ ਦੁਸ਼ਟ ਰਸਟ ਟਰੈਂ ਤਤ ਕਾਲਾ ਕਿਰਪਾ ਦ੍ਰਿਟ ਤਾਂ ਜਾਹੇ ਨ ਹਰ ਹੋ ਤਾਂ ਕੇ ਤਾਪ ਤਨਖ ਮੋਹ ਹਰ ਹੋ ਰਦ ਸਦ ਕਰਮੋ ਸਭ ਹੋਈ ਦੁਟ ਜਾ ਸਕੇ ਨ ਕੋਈ ਇਕ ਵਾਰ ਜਨ ਤੁਮੇ ਸੁਬਾਰਾ ਖਾਲ ਪਾਸ ਤੇ ਤਾਹੀ ਉਬਾਰਾ ਜਨ ਨਾਮ ਤਹਾਰੋ ਕਾ ਹਾ ਦਰ ਦੁ ਦਟ ਦੋਖ ਤੇ ਰਹਾ ਖੜਗ ਕੇ ਤੁਮੇ ਸ਼ਰਨ ਤਿਹਾਰੀ ਆਪਾਤ ਦੇ ਲਿਓ ਬਾਰੀ ਸਰਬ ਤੋਰ ਮੋ ਹੋ ਸਹਾਈ ਟੁਟ ਦੋਖ ਤੇ ਲਿਓ ਬਚਾਈ ਸਵੈ ਪਾਹਿੰ ਗਹਿ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਣ ਪੁਰਾਣ ਅਨੇਕ ਕਹੇ ਮਤੇ ਕ ਨਾ ਮੰਨਿਓ ਸਿਮਰ ਸਾਸਤਰ ਵੇਦ ਸਬ ਵੇਦ ਕਹੇ ਹਮ ਇਕ ਨ ਜਾਣਿਓ ਸ਼੍ਰੀ ਅਸਵਾਨ ਕਿਰਪਾ ਤੁਮਰੀ ਕਾਜ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ ਦੁਹਰਾ ਸਗਲ ਦੁਆਰ ਖੋ ਛਾੜ ਕਹਿਓ ਤੁਹਾਰੋ ਦਵਾਰ ਬਾਹੀਂ ਗਹਿ ਕੀ ਲਾਜ ਅਸੂ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਖੋੜ ਛਾੜ ਕੈ ਗਹਿਓ ਤੁਹਾਰੋ ਦਵਾਰ ਬਾਹਂ ਗਹੈ ਕੀ ਲਾਜ ਆਸੁ ਗੋਬਿੰਦ ਦਾਸ ਤੁਹਾਰ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਤਸ਼ਾਹੀ ਦਸਵੀਂ ਕਵਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹੱਥ ਤੇ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪਿਤ ਪਾਰਾ ਅਮਰੇ ਦੁਲਟ ਸਵੇ ਤੁਮ ਘਾਵ ਹੋ ਆਪਾਤੈ ਮੋਹਿ ਬਚਾਵੋ ਸੁਗੀ ਬਸੈ ਮੋਰ ਉਪਰਵਾਰਾ ਸੇਵਕ ਸੇਕ ਜ਼ਬੈ ਕਰਤਾਰਾ ਮੋਰ ਚਾਨਿ ਕਰ ਦੇ ਕਰਿਐ ਸਭ ਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੂਰਪਜਨ ਕੀ ਰਹੇ ਪਿਆਸਾ ہمارے تاریہ ہے چون چون ستر ہمارے ماریہ ہے آپ مجھے ابریا من کا تراسنوریا ہے جو سدا ہماری پشیا شریا جو کرے ہو رچا ਰਾਖ ਲੇ ਹੋ ਮੇਰਾ ਖਣਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਤੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੋ ਅਵਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸਖਨ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋ ਅਗੀ ਸਰਬ ਕੇ ਯੋ ਵੇਦ ਰਾਜ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਦ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕ ਹੈ ਅਵਤਾਰ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸੁਵਾਰੀ ਸਿਪਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਫਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਟੁਕੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀੜ ਪਛਨ ਖਟ ਖਟ ਕੇ ਪਟ ਪਟ ਕੀ ਜਾਣੈ ਜਬ ਉਦ ਕਰ ਕ ਕਰਾ ਕਰ ਤਾਰਾ ਪ੍ਰਜਾ ਤਰਤ ਦਬ ਦੇਹ ਅਪਾਰਾ ਜਬ ਆ ਕਰ ਕ ਕਰ ਤੂੰ ਕਬਹੂ ਤੁਮੈ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਵਤਾਰ ਆਪ ਆਪਣੀ ਪੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮੋ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਰ ਲੰਭ ਆਦ ਨੀਲਾ ਨਾਦ ਸੰਭੋਤਕ ਮੂਡ ਉਚਾਰਤ ਭੇਦਾ ਜਤੁਮ ਭੇਮ ਨਾ ਪਾਵਤ ਵੇਦਾ ਕੋ ਕਰ ਪਾਹਨ ਅਨੁਮਾਨਤ ਮਹਾ ਮੁੜ ਕਛ ਬੇਦਨਾ ਜਾਣਤ ਮਹਾਂ ਦੇਵ ਕੋ ਕਹਿ ਤਸਦਾ ਸਿਰ ਅਨੰਕਾਰ ਕਾ ਚੀਨਤ ਨਹਿ ਪੈਵ ਆਪ ਆਪਨੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕ ਰੂਪਨੁਪਸ ਰੂਪਾ ਰੰਗ ਪਇਉ ਰਾਵ ਕਹੀ ਭੂਪਾ ਅੰਡਜੇ ਰਸੇ ਸਿਤ ਜਕੀਨੀ ਉਤਪਜ ਖਾਨ ਬਹੁਰ ਰਚ ਦਿਨੀ ਕਹੂੰ ਫੂਲ ਰਾਜ ਰਹ ਬੈਠਾ ਕੂੰ ਸਿਮਟ ਪਿਉ ਸੰਗ ਕਰੈ ਕੈਟਾ ਸਿਗਰੇ ਸ੍ਰੇਟ ਦਿਖਾਇ ਚੰਪੂ ਆਤ ਜੁਗਤ ਸਰੂਪ ਸੁਯੰ ਪਵਨ ਅਬਰਚਾ ਮੇਰੀ ਤੁਮ ਕਰੋ ਸਿਖਿ ਉਬਰ ਸਿਖ ਸੰਗ ਰੋ ਦੁਸ਼ਟ ਜੀਤੇ ਉਟਵਤ ਉਤਪਤਾ ਸਕਲ ਮਲੇਸ਼ ਕਰੋ ਰਣ ਘਰਤਾ ਜੇ ਆਸ ਤੋਤਵ ਸ਼ਰਣੀ ਪਰੇ ਤਨ ਕੇ ਦੁਸ਼ਟ ਦੋਖਤ ਹਵੇ ਮਰੇ ਪੁਰਖ ਜਵਨ ਭਗਪੁਰਿ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੈ ਹੈ ਤਾਂ ਕੇ ਕਾਲ ਨਿਕਟ ਨਾ ਹੈ ਰਸਾ ਹੋਏ ਤਾਂ ਇਹ ਸਭ ਕਾਲਾ ਦੁਸ਼ਟ ਅਰੇਸਟ ਰਹਿ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨ ਹਰ ਹੂਤਾ ਕੀ ਤਾਪਨਕ ਮੋਹਰ ਹੋ ਰਦ ਸਦ ਕਰਮ ਸਭ ਹੋਈ ਦੁਟ ਜਾ ਜਬ ਸਕੇ ਨਾ ਕੋਈ ਇਕ ਵਾਰ ਜਨ ਤੁਮੇ ਸੁਬਾਰਾ ਕਾਲ ਪਾਸ ਤੇ ਤਾਹਿ ਉਬਾਰਾ ਜਨ ਨਾਮ ਤਹਾਰੋ ਕਾ ਆਧਾਰ ਦੁ ਦੁਟ ਦੋਖ ਤੇ ਰਹਾ ਖੜ ਗਏ ਤਮੇ ਸ਼ਰਨ ਤਿਹਾਰੀਆਂ ਆਪਾਥ ਦੇ ਲਿਓ ਵਾਰੀ ਸਰਬ ਤੋਰ ਮੋ ਹੋ ਸਹਾਈ ਟੁੱਟ ਦੋਖ ਤੇ ਲਿਓ ਬਚਾਏ ਸਵੈ ਪਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਕਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਇਕ ਨਾ ਮੰਨਿਓ ਸਿਮਰ ਸਾਸਤਰ ਵੇਦ ਸਬ ਵੇਦ ਕਹੇ ਹਮ ਇਕ ਨਾ ਜਾਣਿਓ ਸ਼ਰੀਅਸ ਵહન ਕਿਰਪਾ ਤੁਮਰੀ ਕਾਜ ਮੈਂ ਨਾ ਕਹਿਓ ਸਭ ਤੋਹਿ ਬਕਾਨਿਓ ਦੋਹਰਾਤ ਸਗਲ ਦੁਆਰ ਕੋ ਛਾੜ ਕਹਿਓ ਤੁਹਾਰੋ ਦਵਾਰ ਬਾਹੀਂ ਗਹਿ ਕੀ ਲਾਜ ਆਸੂ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਛਾੜ ਕਹਿਓ ਤੁਹਾਰੋ ਦਵਾਰ ਬਾਹੀਂ ਗਹਿ ਕੀ ਲਾਜ ਆਸੂ ਗੋਬਿੰਦ ਦਾਸ ਤੁਹਾਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਪਾਤਸ਼ਾਹੀ ਦਸਵੀ ਕਵਿਉ ਬਾਜ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪਿਤ ਪਾਰਾ ਹਮਰੇ ਦੁਰਟ ਸਭੈ ਤੁਮ ਘਾਵ ਹੋ ਆਪਾਤ ਜੈ ਮੋਹਿ ਬਚਾਵ ਹੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸੇਖ ਜਬੈ ਕਰਤਾਰਾ ਮੋਰ ਚਾਨਿ ਜ ਕਰਦੇ ਕਰੀਐ ਸਭ ਰੰਗ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੂਰਪਜਨ ਕੀ ਰਹੇ ਪਿਆਸਾ ਤੁਮਹੈ ਛਾੜ ਕੋਈ ਅਵਰਣ ਨ ਧਾਉ ਜੋ ਵਰਚਾ ਹੂੰ ਸੋ ਤੁਮ ਤੇ ਪਾਉ ਸੇਵਕ ਸੇ ਤਮ ਮਾਰੇ ਤਾਰੀ ਹੈ ਝੁੰਝੁਨ ਸਤਰ ਹਮਾਰੇ ਮਾਰੀਐ ਆਪਾ ਦੇ ਮੁਝੇ ਉਰਿਐ ਮਨ ਕਾਲ ਕਾ ਤ੍ਰਾਸ ਨਵਰੀਐ ਹੋਜੋ ਸਦਾ ਹਮਾਰੇ ਪ੍ਰਸ਼ਾਸ ਸ੍ਰੀ ਅਤੂਜੁ ਕਰਿ ਹੋ ਰਚਾ ਰਾਖ ਲਿਹੁ ਮੋਇ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਅੰਤਾ ਤੁਮੋ ਪੂਰੀ ਚਤਰ ਦਜ ਕੰਤਾ کا پی برہم بوترا کا پی شو جو ابترا کا بھشن پرکاشا سکل کا کیا تماشا جمن کال جو بے دراج برہما جو تھی جون کال سب لوگ سرا نمسکار ہے تاہ ہمارا ਜਬਨੇ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸੁਵਾਰੀ ਸਿਪੁਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਫਲ ਮੋ ਬਦ ਕੀਓ ਕਟਕਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਫੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਇ ਤੇ ਟੁਕੀ ਸੋਖ ਪਾਇ ਸਾਧਨ ਕੇ ਸੁਕੀ ਏਕ ਏਕੀ ਪੀੜ ਪਛਾਨ ਕਟਕਟ ਕੇ ਪਟ ਪਟ ਕੀ ਜਾਣੈ ਜਾਬੂਦ ਕਰਕ ਕਰਾ ਕਰ ਤਾਰਾ ਪ੍ਰਜਾ ਤਰ ਤਦਵ ਦੇ ਆਪਾਰਾ ਜਬਾ ਕਰਕ ਕਰ ਤਹੁ ਕਬ ਹੂੰ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰੇਠ ਸਭ ਤਾਰ ਆਪ ਆਪਣੀ ਪੂਜ ਉਚਾਰੈ ਤੁ ਸਭ ਹੀ ਤੇ ਰਹਤ ਨਿਰਾਲਮੋ ਜਾਣਤ ਵੇਦ ਭੇਦ ਅਰ ਆਲਮ ਨਰੰਕਾਰ ਨਿਰਭਕਾਰ ਨਰਲਾਮਬੋ ਆਦ ਨਿਲ ਨਾਦ ਸੰਭੋ ਤਕਮੂੜ ਚਾਰਤ ਭੇਦਾ ਜਤੁ ਭੇਉ ਨਾ ਪਾਵਤ ਬੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾਂ ਦੇਵ ਕੋ ਕਹਿ ਤਸਦਾ ਸਿਰ ਨਰੰਕਾਰ ਕਾ ਚੀਨਤ ਨਹਿ ਪੈਵੋ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰ ਆਖੈ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪਾਨੂਪ ਸਰੂਪਾ ਰੰਗ ਪਯੋ ਰਾਵ ਕਹੀ ਭੂਪਾਡਜੇ ਰਸੇਤ ਜਕੀਨੀ ਉਤਪਜ ਖਾਨ ਬਹੁਰ ਰਚ ਦਿਨੀ ਕਹੂੰ ਫੂਲ ਰਾਜ ਰਹੈ ਬੈਠਾ ਕੂੰ ਸਿਮਟ ਪਿਉ ਸੰਗ ਕਰੈ ਕੈਟਾ ਸਿਗਰੇ ਸ੍ਰੇਟ ਠਿਕਾਇਆ ਚੰਪੂ ਆਤ ਜੁਗਤ ਸਰੂਪ ਸੁਯੰ ਪਵ ਅਬਰਚਾ ਮੇਰੀ ਤੁਮ ਕਰੋ ਸੇ ਕਿਉ ਬਰ ਸਿਖ ਸੰਗ ਰੋ ਦੁਟ ਜੇਤੇ ਉਟਵਤ ਉਤਪਤਾ ਸਕਲ ਮਲੇਸ਼ ਕਰੋ ਰਣ ਘਰਤਾ ਜੀ ਅਸਤੋ ਤਵ ਸ਼ਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹਵੈ ਮਰੇ ਬੁਰਖ ਜਵਨ ਭਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਲ ਨਿਕਟ ਨੈ ਹੈ ਰਛਾ ਹੋਏ ਤਾਂ ਇਹ ਸਭ ਕਾਲਾ ਦੁਸ਼ਟ ਰੈਸਟ ਟਰੈਂ ਤਤ ਕਾਲਾ ਕ੍ਰਿਪਾ ਦ੍ਰਿਟ ਤਾਂ ਜਾਹਿਨ ਹਰ ਹੋ ਤਾਂ ਕੇ ਤਾਪ ਤਨਖ ਮੋਹ ਹਰ ਹੋ ਰਦ ਸਦ ਕਰਮੋ ਸਭ ਹੋਈ ਦੁਟ ਜਾ ਸਕੇ ਨਾ ਕੋਈ ਇਕ ਵਾਰ ਜਨ ਤੁਮੇ ਸੰਬਾਰਾ ਖਾਲ ਪਾਸ ਤੇ ਤਾਹੀ ਉਬਾਰਾ ਜਨ ਨਾਮ ਤਹਾਰੋ ਕਾ ਹਾ ਦਰ ਦੋਟ ਦੋਖ ਤੇ ਰਹਾ ਖੜਗ ਕੇ ਤੁਮੇ ਸ਼ਰਨ ਤਿਹਾਰੀਆਂ ਆਪਾਥ ਦੇ ਲਿਓ ਬਾਰੀ ਸਰਬ ਤੋਰ ਮੋ ਹੋ ਸਹਾਈ ਟੁੱਟ ਦੋਖ ਤੇ ਲਿਓ ਬਚਾਈ ਸਵੈ ਪਾਹਿੰ ਗਹਿ ਜਬ ਤੇ ਤੁਮਰੇ ਤਬ ਤੇ ਕੂੰ ਆਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਣ ਪੁਰਾਣ ਅਨੇਕ ਕਹਿ ਮਤੇ ਕ ਨਾ ਮੰਨਿਓ ਸਿਮਰ ਸਾਸਤਰ ਵੇਦ ਸਬ ਵੇਦ ਕਹਿ ਹਮ ਇਕ ਨ ਜਾਣਿਓ ਸ਼੍ਰੀ ਅਸਵਾਨ ਕਿਰਪਾ ਤੁਮਰੀ ਕਾਜ ਮੈਂ ਨ ਕਹਿਓ ਸਭ ਤੋਹ ਵਕਾਨਿਓ ਦੁਹਰਾ ਸਗਲ ਦੁਆਰ ਖੋ ਛਾੜ ਕਹਿ ਗਹਿਓ ਤੁਹਾਰੋ ਦਵਾਰ ਬਾਹੀਂ ਗਹਿ ਕੀ ਲਾਜ ਅਸੂ ਗੋਬਿੰਦ ਦਾਸ ਤੁਹਾਰ سگل دہ کیسار جی کی فتح پاشا ہی دسویں کبھی بات بینتی چوپئی ہمری کرو ہاتھ دہرچا پورن ہوئے چت کی ایشا تب چر نن من رہے ہمارا اپنا جان کرا ਅਮਰੇ ਦੁਲਟੇ ਸਭੈ ਤੁਮਕ ਆਵਹੁ ਆਪਾਤ ਜੈ ਮੋਹਿ ਬਚਾਵਹੁ ਸੁਖੀ ਬਸੈ ਮੋਰ ਉਪਰਿਵਾਰਾ ਸੇਵਕ ਸੇਕ ਜਬੈ ਕਰਤਾਰਾ ਮੋਰ ਚਾ ਨਿਜ ਕਰਦੇ ਕਰਿਐ ਸਭ ਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੂਰਪਜਨ ਕੀ ਰਹੇ ਪਿਆਸਾ ہمارے تاریہ ہے چن چون ستر ہمارے ماریہ ہے آپ مجھے ابریا منڈ کا تراس نیا ہے جو سدا ہماری پشیا شریا جو کرے ہو رچا ਰਾਖ ਲੇ ਹੋ ਮੋਇ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਅੰਤਾ ਤੁਮ ਹੋ ਪੂਰੀ ਚਤੁਰਦਸ ਤੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੋ ਅਵਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸਖਨ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀ ਉਹ ਵੇਦ ਰਾਜ ਬ੍ਰਹਮਾ ਜੋ ਥੀ ਉਹ ਜਵਨ ਕਾਲ ਸਭ ਲੋਕ ਸਵਾਦ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕ ਹੈ ਅਵਤਾਰ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਜਿਸਹੀ ਕੋ ਹਮਾਰੀ ਸકલ ਪ੍ਰਜਾ ਜਨਿ ਆਪ ਸੁਵਾਰੀ ਸਿਪੁਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਫਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਟੁਕੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀੜ ਪਛਨ ਖਟ ਖਟ ਕੇ ਪਟ ਪਟ ਕੀ ਜਾਣੈ ਜਬ ਉਦ ਕਰ ਕ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆ ਕਰ ਕ ਕਰ ਤੂੰ ਕਬਹੂ ਤੁਮੈ ਮਿਲਤ ਦੇਹ ਤਰ ਸਭ ਹੂੰ جے جے وندن شریش سبتار اپ اپنی پوجو چارے تم سب ہی تے رہت نرالم جانت বেদ پھید ار عالم نرنکارو نربکار نرلامو آدنیل ناد سمبو تکمڑ چارتے پھیدا جے تم بھے نہ پاپت بیدا ਤਾਕੋ ਕਰ ਪਾਹਨ ਅਨੁਮਾਨ ਤੋ ਮਹਾਮੂੜ ਕਛ ਭੇਦ ਨ ਜਾਣ ਤੋ ਮਹਾਦੇਵ ਕੋ ਕਹਿ ਤਿਸ ਦਾ ਸਿਵ ਨਿਰੰਕਾਰ ਕਾ ਚੀਨਤ ਨੈ ਪੈਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕਰੂ ਪਨੁਪਸ ਰੂਪ ਰੰਗ ਪਿਓ ਰਾਬ ਕਹੀ ਭੂਪਾਂਡ ਜੇ ਰਸ ਸੇ ਤਜ ਕਿਨੀ ਉਤਪਜ ਖਾਨ ਬਹੁਰ ਰਚ ਦਿਨੀ ਕਹੂੰ ਫੂਲ ਰਾਜਹਿ ਬੈਠਾ ਕੂੰ ਸਿਮਟ ਪਿਓ ਸੰਗ ਕਰੈ ਕੈਟਾ ਸਿਗਰੇ ਸ੍ਰੇਟ ਦਿਖਾਇਆ ਚੰਪੂ ਆਤ ਜੁਆਤ ਸਰੂਪ ਸੁਯੰ ਪਵਰ ਅਬਰਚਾ ਮੇਰੀ ਤੁਮ ਕੋ ਰੋਸ ਕਿਉ ਬਰ ਸਖ ਸੰਘ ਰੋ ਦੁਸਟ ਜੇਤੇ ਉਟਵਤ ਉਤਪਤ ਸਕਲ ਮਲੇਚ ਕਰੋ ਰਣ ਘਰਤਾ ਜੇ ਆ ਸੋਤਾ ਬਰਨੀ ਪਰੇ ਤਨ ਕੇ ਦੁਸਟ ਦੋਖਤ ਹਵੇ ਮਰੇ ਪੁਰਖ ਜਵਨ ਭਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਲ ਨਿਕਟ ਨਾ ਹੈ ਰਸਾ ਹੋਏ ਤੈ ਸਭ ਕਾਲਾ ਦੁਸਟ ਅਰਸਟ ਟ੍ਰੈਂਤ ਕਾਲਾ कृपा दृष्टि तजाहिन हरहुता कीता तनक मोह हर होयद सद कर्म सब होई टुट जा जब सके ना कोई एक बार जन तुमे संवारा काल पास ते ताहे उबारा जन नाम तहारो का आधार दु दो दुष्ट दोखते रहा खड्ग के तुमे शरण तिहारी आफात दे ले हो बारी सर्व टोरमो हो, हो सहाय टुट दोखते ले हो बचाए ਸਉਈਆ ਪਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ RAM RAHIM PURAN PURAN ਅਨੇਕ ਕਹੇ ਮਤ ਇਕ ਨਾ ਮੰਨਿਓ ਸਿਮਰ ਸਾਸਤਰ ਵੇਦ ਸਬ ਵੇਦ ਕਹੇ ਹਮ ਇਕ ਨਾ ਜਾਣਿਓ ਸ਼੍ਰੀ ਅਸਵਾਨ ਕਿਰਪਾ ਤੁਮਰੀ ਕਾਜ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ ਦੋਹਰਾਤ ਸਗਲ ਦਵਾਰ ਕੋ ਛਾੜ ਕਹਿਓ ਤੁਹਾਰੋ ਦਵਾਰ ਬਾਹੀਂ ਗਹਿ ਕੀ ਲਾਜ ਆਸੂ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕਹਿਓ ਤੁਹਾਰੋ ਦਵਾਰ ਬਾਹੀਂ ਗਹਿ ਕੀ ਲਾਜ ਆਸੂ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ